ਪੰਜਾਬੀਓ, ਮਾਰਚ ਦਾ ਮਹੀਨਾ ਚਲਦਾ ਪਿਆ ਔਰ ਮਾਰਚ ਦਾ ਮਹੀਨਾ ਇਤਿਹਾਸਕ ਤੌਰ ਤੇ ਪੰਜਾਬੀ ਇਤਿਹਾਸ ਦੇ ਵਿੱਚ ਬੜਾ ਖਾਸ ਮੁਕਾਮ ਰੱਖਦਾ, ਕਿਉਂਕਿ ਮਾਰਚ ਦੇ ਮਹੀਨੇ ਦੇ ਵਿੱਚ 23 ਮਾਰਚ 1931 ਦੇ ਵਿੱਚ ਸਰਦਾਰ ਭਗਤ ਸਿੰਘ ਨੂੰ ਲਾਹੌਰ ਦੇ ਵਿੱਚ ਫਾਂਸੀ ਲਾਇਆ ਗਿਆ। 26 ਮਾਰਚ 1599 ਦੇ ਵਿੱਚ ਦੁੱਲੇ ਭੱਟੀ ਨੂੰ ਅਕਬਰ ਬਾਦਸ਼ਾਹ ਵੱਲੋਂ ਲਾਹੌਰ ਦੇ ਵਿੱਚ ਫਾਂਸੀ ਲਾਇਆ ਗਿਆ ਔਰ 29 ਮਾਰਚ 1849 ਦੇ ਵਿੱਚ ਪੰਜਾਬੀ ਬੋਲੀ ਤੇ ਪਾਬੰਦੀ ਲਾਈ ਗਈ ਔਰ 29 ਮਾਰਚ ਕਾਲਾ ਦਿਹਾੜਾ ਜਿਹਨੂੰ ਅਸੀਂ ਕਹਿੰਦੇ ਆਂ, ਇਸ ਦਿਨ ਲਾਹੌਰ ਦੇ ਲਕਸ਼ਮੀ ਚੌਕ ਦੇ ਵਿੱਚ ਪੰਜਾਬੀ ਜ਼ਬਾਨ ਦੇ ਕਾਇਦੇ ਕਿਤਾਬਾਂ ਮੰਗਵਾ ਕੇ ਉਹਨਾਂ ਨੂੰ ਅੱਗ ਲਾਈ ਗਈ, ਸਾੜਿਆ ਗਿਆ ਔਰ ਲੋਕਾਂ ਨੂੰ ਕਿਹਾ ਗਿਆ ਕਿ ਜਿਹੜਾ ਬੰਦਾ ਪੰਜਾਬੀ ਦਾ ਕਾਇਦਾ ਕਿਤਾਬ ਜਮ੍ਹਾਂ ਕਰਾਏਗਾ, ਉਹਨੂੰ 2 ਰੁਪਈਏ ਇਨਾਮ ਮਿਲੇਗਾ ਔਰ ਜਿਹੜਾ ਬੰਦਾ ਸੋਟਾ, ਡਾਂਗ, ਭੱਲਾ, ਕਹੀ, ਕੁਹਾੜੀ ਜਾਂ ਕੋਈ ਵੀ ਔਜ਼ਾਰ, ਬੰਦੂਕ, ਹਥਿਆਰ ਜਮ੍ਹਾਂ ਕਰਾਏਗਾ, ਉਹਨੂੰ 1 ਰੁਪਈਆ ਜਾਂ 8 ਆਨੇ ਇਨਾਮ ਲੱਭੇਗਾ। ਸਾਥੋਂ ਸਾਡਾ ਵਿਰਸਾ 29 ਮਾਰਚ 1849 ਨੂੰ ਮਹਾਰਾਜਾ ਰਣਜੀਤ ਸਿੰਘ ਦੇ ਮਰਨ ਤੋਂ ਬਾਅਦ ਗੋਰੇ ਨੇ ਖੋਹਿਆ ਔਰ ਇਹਦੇ ਤੇ ਕਬਜ਼ਾ ਕਰ ਕੇ, ਔਰ ਅੱਜ ਤੱਕ ਸਾਡੇ ਕੋਲ ਸਾਡੀ ਮਾਂ ਬੋਲੀ, ਸਾਡਾ ਵਿਰਸਾ ਕੋਈ ਨਹੀਂ। ਔਰ ਅੱਜ ਤੱਕ ਸਾਡਾ ਦਿਮਾਗ ਇਸ ਤਰ੍ਹਾਂ ਦਾ ਹੋ ਗਿਆ ਕਿ ਅਸੀਂ ਖੁਦ ਆਪਣੀ ਬੋਲੀ ਤੋਂ, ਆਪਣੇ ਵਿਰਸੇ ਤੋਂ ਭੱਜਣ ਲੱਗ ਪਏ। ਉਦੋਂ ਸਾਨੂੰ ਭਜਾਇਆ ਗਿਆ ਔਰ ਅੱਜ ਅਸੀਂ ਆਪ ਭੱਜਣ ਲੱਗ ਪਏ। ਆਪਣਾ ਇਤਿਹਾਸ ਯਾਦ ਰੱਖਣਾ ਬੜੀ ਵੱਡੀ ਗੱਲ ਹੁੰਦੀ ਹੈ ਔਰ ਕੌਮਾਂ ਹਮੇਸ਼ਾ ਆਪਣੇ ਇਤਿਹਾਸ ਤੋਂ, ਆਪਣੀ ਤਾਰੀਖ ਤੋਂ ਸਿੱਖਦੀਆਂ ਨੇ। ਸੋ ਸਾਨੂੰ ਵੀ ਚਾਹੀਦਾ ਅਸੀਂ ਵੀ ਆਪਣਾ ਇਤਿਹਾਸ ਔਰ ਇਤਿਹਾਸਕ ਦਿਨ ਜਿਹੜੇ ਨੇ ਯਾਦ ਰੱਖੀਏ। ਜਿਉਂਦੇ।